ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਈ ਵਾਰੀ ਹੈ ਨਾ ਆਪਣੀ ਕਿ ਗਲਤੀ ਨਾਲ ਵੀ ਹੋ ਜਾਂਦਾ ਅਤੇ ਕਈ ਵਾਰੀ ਆਪਣੀ ਗਲਤੀ ਵੀ ਨਹੀਂ ਹੁੰਦੀ, ਵਿੱਚ ਆਪਾਂ ਸਾਰਾ ਸੂਟ ਸਟਿਚ ਕਰ ਲੈਂਦੇ ਹਾਂ ਅਤੇ ਬਾਅਦ 'ਚ ਆਪਾਂ ਦੇਖਦੇ ਹਾਂ ਕਿ ਹੈ ਨਾ ਵਿੱਚ ਸੁਰਾਖ ਨੇ, ਕਿਉਂਕਿ ਪ੍ਰਿੰਟਡ ਸੂਟ ਵਿੱਚ ਘੱਟ ਪਤਾ ਲੱਗਦਾ ਅਤੇ ਜਿਹੜੇ ਪਲੇਨ ਹੁੰਦੇ ਨੇ ਉਹਨਾਂ ਵਿੱਚ ਜ਼ਿਆਦਾ ਛੇਤੀ ਪਤਾ ਲੱਗ ਜਾਂਦਾ। ਅਤੇ ਇਹ ਜਿਹੜਾ ਮੇਰਾ ਸੂਟ ਹੈ ਜੀ, ਇਹ 'ਤੇ ਮੇ ਮੇਰੇ ਤੋਂ ਆਪਣੀ ਗਲਤੀ ਕਾਰਨ ਲੱਗੇ ਨੇ, ਕਿਉਂਕਿ ਮੈਂ ਕਛਵਾ ਛਾਪ ਲਾਇਆ ਹੋਇਆ ਸੀ ਅਤੇ ਉਹ ਉਹਦੇ ਪਤੰਗੇ ਪੈ ਗਏ ਜੀ। ਇਹ ਦੇਖੋ, ਮੈਨੇ ਇੱਕ ਲੀਰ ਲੈ ਲਈ ਆ ਹੈ ਨਾ, ਅਤੇ ਇੱਕ ਇਹ ਮੈਨੇ ਰਿਵਰਸੀਬਲ ਟੇਪ ਲੈ ਲਈ ਹੈ ਜੀ। ਦੇਖੋ, ਅਤੇ ਹੈ ਨਾ ਪ੍ਰਿੰਟਡ ਸੂਟ ਦੇ ਜਿਹੜੇ ਸੁਰਾਖ ਨੇ ਨਾ, ਮਤਲਬ ਕਿ ਕਵਰ ਕਰਨ ਦਾ ਬਹੁਤ ਇਹਨਾਂ ਨੂੰ ਬਹੁਤ ਵਧੀਆ ਤਰੀਕਾ ਜੀ ਹੈ ਨਾ, ਕਿਉਂਕਿ ਇਹਨੂੰ ਇਹਦੇ ਵਿੱਚ ਬਿਲਕੁਲ ਵੀ ਪਤਾ ਨਹੀਂ ਲੱਗੇਗਾ। ਤੁਸੀਂ ਦੇਖਿਓ, ਆਪਾਂ ਇਸ ਤਰੀਕੇ ਨਾਲ ਕਵਰ ਕਰਾਂਗੇ। ਆਪਾਂ ਨੇ ਇੰਨੇ ਕੁ ਟੁਕੜੇ ਲੈ ਲਏ ਜਿੰਨਾ ਕੁ ਆਪਣਾ ਸੁਰਾਖ ਆ, ਇੰਨੀ ਕੁ ਲੰਬੀ ਟੇਪ ਲੈ ਲਈ ਆਪਾਂ ਨੇ ਜੀ, ਜਿਹੜੇ ਦੋਨੇ ਸੁਰਾਖ ਆਪਣੇ ਕਵਰ ਹੋ ਜਾਣਗੇ, ਕਿਉਂਕਿ ਇਹ ਮਤਲਬ ਕਿ ਹੈ ਨਾ ਨੇੜੇ ਹੀ ਨੇ। ਦੋ ਦੋ ਢਾਈ ਕੁ ਇੰਚ ਦੀ ਟੇਪ ਦੀ ਲੰਬਾਈ ਲੈ ਲਈ ਜੀ ਆਪਾਂ ਨੇ ਅਤੇ ਦੋਨੋਂ ਆਪਾਂ ਧਰ ਦਾਂਗੇ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਇਹ ਜਿਹੜਾ ਕੱਪੜਾ ਸੂਟ ਦੇ ਨਾਲ ਦਾ ਦੇਖੋ ਹੈ ਨਾ, ਇਹਨੂੰ ਆਪਾਂ ਮਤਲਬ ਕਿ ਪੁੱਠਾ ਕਰ ਪੁੱਠਾ ਪਾਸਾ ਉੱਪਰ ਰੱਖਾਂਗੇ, ਜਿਵੇਂ ਬਾਹਰਲੇ ਪਾਸੇ ਸਿੱਧਾ ਹੈ ਨਾ, ਸਿੱਧਾ ਬਾਹਰ ਕਰਾਂਗੇ। ਦੇਖੋ, ਸੂਟ ਨੂੰ ਆਪਾਂ ਨੇ ਇਹਨੂੰ ਲੀਰ ਨੂੰ ਆਪਾਂ ਨੇ ਪੁੱਠਾ ਕਰਕੇ ਰੱਖ ਦੇਣਾ ਅਤੇ ਆਪਣਾ ਜਿਹੜਾ ਸਿੱਧਾ ਪਾਸਾ ਉਹ ਆਟੋਮੈਟਿਕ ਬਾਹਰ ਆ ਜਾਣਾ ਜੀ। ਅਤੇ ਦੇਖੋ, ਇਹਨੂੰ ਆਪਾਂ ਨੇ ਹਲਕਾ ਹਲਕਾ ਪ੍ਰੈਸ ਨਾਲ ਪਹਿਲਾਂ ਸੈੱਟ ਕਰ ਲੈਣਾ। ਇੱਕ ਲਖਤ ਨਹੀਂ ਆਪਾਂ ਨੇ ਪ੍ਰੈਸ ਲਾਣੀ ਹੈਗੀ ਜੀ। ਜੇ ਆਪਾਂ ਦਮ ਦੇ ਕੇ ਲਾਵਾਂਗੇ ਤਾਂ ਆਪਣਾ ਜਿਹੜਾ ਕੱਪੜਾ ਹੈ ਨਾ ਸੜ ਸਕਦਾ ਅਤੇ ਇਕੱਠਾ ਜਿਹਾ ਵੀ ਹੋ ਜਾਂਦਾ, ਹੋਰ ਉਹ ਸੁਰਾਖ ਖਰਾਬ ਹੋ ਜਾਂਦਾ ਜਿਹੜੇ ਮੇਰੂ ਹੁੰਦੇ ਨੇ। ਅਤੇ ਆਪਾਂ ਦੋਨੇ ਪਾਸੇ ਤੋਂ ਦੇਖੋ ਇਹਨੂੰ ਸੈੱਟ ਕਰ ਰਹੇ ਹਾਂ ਹੈ ਨਾ, ਬਾਹਰ ਤੋਂ ਵੀ, ਅਤੇ ਹਲਕੇ ਜਿਹੇ ਹੱਥਾਂ ਨਾਲ, ਅਤੇ ਹੈ ਨਾ ਦੋਨੇ ਪਾਸੇ ਤੋਂ ਆਪਾਂ ਨੇ ਪ੍ਰੈਸ ਲਾਣੀ ਆ। ਅਤੇ ਦੇਖੋ ਹੈ ਨਾ, ਇਹਨੂੰ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਵੀ ਆਪਾਂ ਨੇ ਇਹ ਇਹ ਦੇਖੋ ਹੈ ਨਾ, ਇਹ ਟਾਕੀ ਇੰਨੀ ਕੁ ਜਿਹੜੀ ਆਪਾਂ ਨੇ ਲਾਈ ਹੈ, ਇਹ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਜੀ। ਅਤੇ ਦੇਖੋ ਬਾਹਰ ਵੀ ਬਿਲਕੁਲ ਵੀ ਹੈ ਨਾ, ਇਹ ਆਪਾਂ ਜੇ ਲਵੇ ਤੋਂ ਨਿਗਾਹ ਲਾ ਕੇ ਦੇਖਾਂਗੇ ਹੈ ਨਾ, ਇਹ ਜਿਵੇਂ ਜਿੱਥੇ ਮੈਂ ਉਂਗਲੀ ਲਾ ਰਹੀ ਹਾਂ ਦੇਖੋ, ਇੱਥੇ ਨੇ ਇਹ ਆਪਣੇ ਟੱਕ। ਅਤੇ ਆਪਾਂ ਹੋਰ ਵੀ ਇਹਨੂੰ ਕਵਰ ਕਰਨ ਵਾਸਤੇ ਹੈ ਨਾ ਆਪਾਂ ਹੋਰ ਉੱਪਰ ਇਹਦੇ ਮਤਲਬ ਕੀ ਆਪਣਾ ਉਹ ਕਰਾਂਗੇ ਜੀ ਹੈ ਨਾ, ਹੁਨਰ ਦਿਖਾਵਾਂਗੇ। ਦੇਖੋ ਇਹ ਹੈ ਨਾ, ਵੈਸੇ ਤਾਂ ਇਹਨੂੰ ਹੁਣ ਲੋੜ ਨਹੀਂ ਹੈਗੀ ਬਿਲਕੁਲ ਵੀ, ਅਤੇ ਪਰ ਫਿਰ ਵੀ ਮੈਂ ਤੁਹਾਨੂੰ ਹੋਰ ਕਰਕੇ ਦਿਖਾਉਂਦੀ ਹਾਂ, ਕਿਉਂਕਿ ਕਈ ਵਾਰੀ ਕਿਸੇ ਦਾ ਕੱਪੜਾ ਕਿਹੋ ਜਿਹਾ ਹੁੰਦਾ ਅਤੇ ਕਈ ਵਾਰੀ ਨਾਲ ਦਾ ਕੱਪੜਾ ਵੀ ਨਹੀਂ ਮਿਲਦਾ ਹੈ ਨਾ। ਅਤੇ ਇਹ ਜਿਹੜੀ ਮੇਰੇ ਕੋਲ ਲੈਸ ਆ, ਦੇਖੋ ਇਸ ਦੇ ਟੁਕੜੇ ਜਿਹੇ ਬਚੇ ਹੋਏ ਨੇ ਮੇਰੇ ਕੋਲ। ਅਤੇ ਇਹਨੂੰ ਜਿਹੜਾ ਹੈ ਨਾ ਇਹ ਫਿੱਕਾ ਜਿਹਾ ਰੰਗ ਆ, ਇਹ ਲੈ ਲਿਆ ਜੀ ਮੈਨੇ, ਜਿਹੜਾ ਬੂਟੀਆਂ ਵਿੱਚ ਜ਼ਿਆਦਾ ਰੰਗ ਆ ਹੈ ਨਾ, ਉਹ ਲੈ ਲਿਆ। ਦੇਖੋ, ਇਸ ਨੂੰ ਮੈਂ ਇਸ ਤਰ੍ਹਾਂ ਜਿਵੇਂ ਵਿੱਚ ਫੁੱਲ ਜਿਹੇ ਬਣੇ ਹੋਏ ਨੇ ਉਸ ਤਰੀਕੇ ਦੀ ਕਟਿੰਗ ਕਰ ਲਈ ਇਹਨੂੰ, ਜਿਵੇਂ ਫੁੱਲਾਂ ਵਾਂਗੂ ਹੈ ਨਾ, ਫੁੱਲ ਨੇ ਜਿਸ ਤਰੀਕੇ ਦੇ, ਉਸ ਤਰੀਕੇ ਮੈਂਨੇ ਦੋ ਪੀਸ ਲੈ ਲਏ ਜੀ। ਦੇਖੋ, ਇਹ ਆਪਣੇ ਕੋਲੇ ਹੈ ਨਾ ਇਹ ਮਤਲਬ ਕਿ ਟੂਬ ਆ ਹੈ ਨਾ ਜਿਹੜੀ, ਇਹ ਇਹਨੇ ਕੰਮਾਂ ਵਾਸਤੇ ਹੁੰਦੀ ਆ, ਜਿਵੇਂ ਸਟੋਨ ਵਗੈਰਾ ਚਿਪਕਾਉਣੇ ਹੁੰਦੇ ਨੇ ਹੈ ਨਾ। ਇਹਨੂੰ ਕਿ ਹੈ ਨਾ ਇਹ ਲਿਆ ਕੇ ਆਪਾਂ ਨੂੰ ਜ਼ਰੂਰ ਰੱਖਣੀ ਚਾਹੀਦੀ ਆ।
ਅਤੇ ਕਈ ਵਾਰੀ ਆਪਣੇ ਤੋਂ ਸਿਲਾਈ ਕਰਦੇ ਵੇ ਹੈ ਨਾ ਜਿਹੜੇ ਨਗ ਵਗੈਰਾ ਨੇ ਹੈ ਨਾ, ਉਹ ਆਪਾਂ ਨੂੰ ਉਤਾਰਨੇ ਪੈਂਦੇ ਨੇ, ਕਿਉਂਕਿ ਨਹੀਂ ਸੂਈ ਟੁੱਟੀ ਜਾਂਦੀ ਹੈ। ਅਤੇ ਲਵੇ ਵਾਲੇ ਵੀ ਉਤਾਰਨੇ ਪੈਂਦੇ ਨੇ ਹੈ ਨਾ, ਉਹ ਫਿਰ ਆਪਾਂ ਨੂੰ ਬਾਅਦ 'ਚ ਲਾ ਦੇਣੇ ਚਾਹੀਦੇ ਨੇ, ਨਹੀਂ ਸੂਟ ਦੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ। ਅਤੇ ਦੇਖੋ, ਇਹਦੇ ਨਾਲ ਮੈਂ ਇਹਨੂੰ ਚਿਪਕੇ ਦਾਂਗੀ ਥੋੜ੍ਹੀ ਜਿਹੀ ਕੁ ਦੇਰ ਹੈ ਨਾ, ਇਹਨੂੰ ਮੈਂ ਇਸੇ ਤਰ੍ਹਾਂ ਰੱਖਾਂਗੀ ਅਤੇ ਹੈ ਨਾ ਸੁੱਕਣ ਦੇਣ ਦੇਵਾਂਗੇ ਆਪਾਂ ਇਹਨੂੰ। ਅਤੇ ਜਦੋਂ ਇਹ ਸੁੱਕ ਜਾਏਗਾ, ਦੇਖੋ ਆਪਾਂ ਫਿਰ ਪ੍ਰੈਸ ਕਰ ਦਾਂਗੇ ਹਲਕੀ ਜਿਹੀ ਇਹਦੇ 'ਤੇ, ਅਤੇ ਆਪਾਂ ਥੋੜ੍ਹੀ ਦੇਰ ਤੱਕ ਇਹਨੂੰ ਚੱਕ ਕੇ ਦੇਖਾਂਗੇ ਅਤੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਜੀ। ਹੁਣ ਇਹਨੂੰ ਮੈਂ ਪਾ ਵੀ ਰਹੀ ਹਾਂ ਸੂਟ ਨੂੰ ਹੈ ਨਾ, ਅਤੇ ਮਤਲਬ ਕਿ ਪਾਇਆ ਵਾ ਕੋਈ ਵੀ ਨਹੀਂ ਦੱਸਦਾ ਹੈਗਾ ਵੀ ਇਹ ਤੈਨੇ ਕੀ ਹੈ ਨਾ ਕੀ ਲਾਇਆ ਹੋਇਆ ਵੀ ਜਾਂ ਲੈਸ ਇਹ ਕਿੱਥੇ ਲਾਈ ਵੀ ਹੈ ਹੈ ਨਾ, ਇਹ ਕਿਉਂਕਿ ਇਹਦਾ ਪਤਾ ਹੀ ਨਹੀਂ ਲੱਗਦਾ ਹੈਗਾ ਜੀ ਬਿਲਕੁਲ ਵੀ। ਅਤੇ ਜੇ ਜਾਣਕਾਰੀ ਵਧੀਆ ਲੱਗੀ ਹੈ ਜੀ ਹੈ ਨਾ, ਵੀਡੀਓ ਵਧੀਆ ਲੱਗੀ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਜਿਹੜੇ ਹੈ ਨਾ ਵੀਡੀਓ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।